ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਕਰਦੇ ਤੁਹਾਡੇ ਆਪਣੇ ਚੈਨਲ Jot Dairy Farming ਦੇ ਵਿੱਚ। ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਆਪਣੇ ਚੈਨਲ ਨੂੰ ਫੋਲੋ ਕਰ ਲਓ। ਜਿਹੜੇ ਕਿਸਾਨ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਬਟਨ ਨੂੰ ਦਬਾ ਕੇ ਪ੍ਰੈਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਆਪਣਾ ਤੋਂ ਵੀਡੀਓ ਬਣਵਾਉਣ ਲਈ ਆਪਣਾ ਸੰਪਰਕ ਨੰਬਰ ਆ ਮਿੱਤਰੋ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ। ਆਪਾਂ ਬਿਲਕੁਲ ਵੀਡੀਓ ਫ੍ਰੀ ਬਣਾ ਰਹੇ ਹਾਂ। ਕਿਤੋਂ ਵੀ ਕਿਸੇ ਵੀ ਕਿਸਾਨ ਭਰਾ ਨੇ ਕੋਈ ਵੀ ਐਡ ਕਰਵਾਉਣੀ ਹੋਵੇ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਪਿੰਡ ਮੇਰਾ ਬਾਈ Mehta ਹੈਗਾ। ਠੀਕ, ਅੱਜ ਦੀ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਬਾਈ ਕਾਲੇ ਦੇ, ਕਾਲਾ ਸਰਪੰਚਾਂ ਦਾ, ਪਿੰਡ ਮਹਿਤੇ ਤੋਂ ਹੀ, ਆਪਣੇ ਪਿੰਡੋਂ ਹੀ ਤੇ ਆਪਣੇ ਗੁਆਂਢੀ ਦੇ ਘਰੋਂ ਬਣਾ ਰਹੇ ਹਾਂ ਬਾਈ। ਇਹਨਾਂ ਕੋਲੇ ਦੋ ਕੱਟੀਆਂ ਵਿਕਾਊ ਨੇ, ਇੱਕ ਮੋਹਰਾ ਚ ਆ ਤੇ ਪੁੱਛਦੇ ਆ ਕੀ ਰੇਟ ਆ, ਤੇ ਇੱਕ ਹੈਗੀ ਆ ਨੀਲੀ ਰਾਵੀ ਚ। ਮਾੜਾ ਜਿਹਾ ਕਾਲੇ ਤੋੜ ਕੇ ਦਿਖਾਈ ਯਾਰ ਕੱਟੀ ਦਾ, ਮਾੜਾ ਜਿਹਾ ਦਿਖਾ ਦਈਏ। ਬਸ ਤੋੜਨ ਦੀ ਲੋੜ ਹੀ ਨਹੀਂ, ਸੌਰੀ। ਤੇ ਆਹ ਨੀਲੀ ਰਾਵੀ ਆ, ਮਾੜਾ ਜਿਹਾ ਨੀਲੀ ਰਾਵੀ ਨੂੰ ਵੀ ਇੱਧਰ ਜਿਹਨੂੰ ਮੂੰਹ ਜਿਹਾ ਕਰਾ।
ਉਹ ਨੀਲੀ ਰਾਵੀ, ਆਹ ਮੋਹਰਾ ਨਸਲ ਦੀ।
ਠੀਕ ਹੈ ਜੀ। ਇਹਦੇ ਮਾਂ ਮੂੰਹ ਥੱਲੇ ਕਿੰਨਾ ਦੁੱਧ ਸੀ ਬਾਈ ਕਾਲੇ?
ਇਹਨਾਂ ਥੱਲੇ ਬਾਰਾਂ ਤੇਰਾਂ ਲੀਟਰ ਚੋਂਦੇ ਰਹੇ ਜੀ।
ਠੀਕ ਹੈ ਜੀ।
ਦੋਨਾਂ ਥੱਲੇ।
ਦੋਨਾਂ ਦੀ ਮੰਮਾ ਥੱਲੇ। ਠੀਕ ਹੈ ਜੀ। ਇੱਕ ਆਪਣਾ ਨਾਮ ਦੱਸਿਓ।
ਕਾਲਾ ਸਿੰਘ ਹੈ ਜੀ। ਪਿੰਡ ਪਿੰਡ Mehta,
ਕਾਲਾ ਸਿੰਘ, ਪਿੰਡ Mehta, ਜ਼ਿਲ੍ਹਾ ਜੀ
ਬਰਨਾਲਾ ਜੀ।
ਤਹਿਸੀਲ ਠੀਕ ਹੈ ਜੀ।
ਤਪਾ ਜੀ।
ਜਿਹੜੀ ਇਹ ਕੱਟੀ ਆ, ਇਹ ਦੋਨਾਂ ਦਾ ਰੇਟ ਕਿੰਨਾ ਕਰਤਾ ਜੀ ਆਪਾਂ?
ਦੋਨਾਂ ਦਾ ਪੱਚੀ ਹਜ਼ਾਰ ਰੁਪਏ ਵੀਰੇ।
ਦੋਨਾਂ ਦਾ ਪੱਚੀ ਹਜ਼ਾਰ ਰੁਪਈਆ ਵੀ ਆਹ ਕੋਈ ਸੀਮਨ ਬਾਰੇ ਪਤਾ ਵੀ ਆਹ ਕੱਟੀ ਦਾ ਆ ਜਿਹੜੀ
ਜੋੜਾ। ਇਹ ਲੌਂਗੋਵਾਲ ਤੇ ਉਹ ਤੋਂ ਅਮ, ਸ਼ਾਨ ਹੈ ਜਿਹੜਾ ਲੌਂਗੋਵਾਲ ਦਾ, ਉਹ ਉਹਦਾ ਹੈ।
ਇਹਦਾ ਅੱਛਾ ਅੱਛਾ, ਠੀਕ ਹੈ ਜੀ।
ਅਲਵਕਸ ਦੇ ਟੀਕੇ।
ਓਕੇ ਬਾਈ, ਤੇ ਇਹਨਾਂ ਨਾਲ ਵੀ ਆਪਣਾ ਸੰਪਰਕ ਨੰਬਰ ਬੋਲ ਦੇ ਇੱਕ ਦਾ।
ਚੁਰਾਨਵੇਂ ਛੇ ਸੌ ਪੈਂਤੀ ਜੀ ਜ਼ੀਰੋ ਛਿਹੱਤਰ ਉਣਹੱਤਰ।
ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਛਿਹੱਤਰ ਉਣਹੱਤਰ। ਠੀਕ ਹੈ ਜੀ। ਜਿਹੜੇ ਕਿਸਾਨ ਭਰਾ ਨੂੰ ਕੱਟੀਆਂ ਦੀ ਜ਼ਰੂਰਤ ਆ, ਪੂਰੀਆਂ ਚੰਗੀਆਂ ਪਾਲਣ ਵਾਲੀਆਂ ਕੱਟੀਆਂ ਬਾਈ ਕੋਲੇ ਸੇਲ ਨੇ। ਧੰਨਵਾਦ, ਸੰਪਰਕ ਕਰ ਲਓ ਵੀਰ ਨਾਲ, ਨੰਬਰ ਆਪਾਂ ਸਕਰੀਨ ਤੇ ਚੱਲੂਗਾ। ਧੰਨਵਾਦ ਜੀ।